ਤੁਹਾਡੇ ਨਾਲ ਸਤਲੁਜ ਦਰਿਆ ਦੇ ਕੰਢੇ ਤੋਂ 2 ਸਤੰਬਰ 2025 ਦੀਆਂ ਤਸਵੀਰਾਂ ਅਸੀਂ ਸ਼ੇਅਰ ਕਰ ਰਹੇ ਹਾਂ ਔਰ ਹਾਲਾਤ ਜਿਹੜੇ ਨੇ ਸਤਲੁਜ ਦੇ ਬਹੁਤੇ ਚੰਗੇ ਨਹੀਂ। ਨੀਵੇਂ ਇਲਾਕਿਆਂ ਦੇ ਵਿੱਚ ਵੀ ਅਸੀਂ ਗੇੜਾ ਕੱਢ ਕੇ ਆਏ ਹਾਂ ਔਰ Vichar 1 Tv ਜਿਹੜਾ ਕੋਸ਼ਿਸ਼ ਕਰ ਰਿਹਾ ਹੈ ਕਿ ਆਪ ਸਭ ਸੰਗਤਾਂ ਤੱਕ ਲਾਈਵ ਅਪਡੇਟ ਪਹੁੰਚਾਇਆ ਜਾਵੇ। ਹਾਲਾਂਕਿ ਸਾਡੇ ਨਾਲ ਵੀਰ ਕਿਸ਼ਤੀ ਵਾਲੇ ਨੇ, ਬਹੁਤ ਧੰਨਵਾਦ ਹੈ। ਪੀਲਾ ਪਰਨਾ ਜਿਹਦੇ ਸਿਰ ਤੇ ਬੱਝ ਜਾਂਦਾ ਹੈ, ਜ਼ਿੰਮੇਵਾਰੀਆਂ ਦੀ ਪੰਡ ਹੈ ਜਿਹੜੀ ਵੱਧ ਜਾਂਦੀ ਹੈ, ਕਿਉਂਕਿ ਖਾਲਸੇ ਦਾ ਨਿਸ਼ਾਨ ਹੈ ਜਿਹੜਾ ਸਦਾ ਝੂਲਦਾ ਰਹਿੰਦਾ ਹੈ। ਜਿਸ ਤਰ੍ਹਾਂ ਖਾਲਸੇ ਦੇ ਨਿਸ਼ਾਨ ਝੂਲਦੇ ਆ, ਉਸੇ ਤਰ੍ਹਾਂ ਖਾਲਸਿਆਂ ਦੇ ਸਿਰ ਤੇ ਪੀਲੇ ਪਰਨੇ ਵੀ ਝੂਲਦੇ ਆ। ਸੋ ਕਿਸ਼ਤੀ ਦੀ ਤਸਵੀਰ ਤੁਹਾਡੇ ਨਾਲ ਸਤਲੁਜ ਦਰਿਆ ਤੋਂ ਲਾਈਵ ਤਸਵੀਰਾਂ ਦੇ ਵਿੱਚ ਸ਼ੇਅਰ ਕਰ ਰਹੇ ਹਾਂ। ਇਸ ਵੇਲੇ ਜੁੜੇ ਹੋ Vichar 1 Tv ਦੇ ਨਾਲ ਔਰ ਸਤਲੁਜ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਹੈ ਜਿਹੜਾ ਵੱਧ ਰਿਹਾ ਹੈ ਔਰ ਉੱਥੋਂ ਮੌਸਮ ਵਿਭਾਗ ਦੀ ਜਾਣਕਾਰੀ ਦੇ ਅਨੁਸਾਰ ਭਾਰਤੀ ਮੌਸਮ ਵਿਭਾਗ ਨੇ ਅਗਲੇ 24 ਤੋਂ 48 ਘੰਟਿਆਂ ਦੇ ਵਿੱਚ ਜ਼ਿਲ੍ਹਾ ਜਲੰਧਰ, ਲੁਧਿਆਣਾ, ਬਰਨਾਲਾ, ਮੋਗਾ, ਧਰਮਕੋਟ ਦੇ ਵਿੱਚ ਭਾਰੀ ਬਾਰਿਸ਼ ਹੋਣ ਦੀ ਚੇਤਾਵਨੀ ਦਿੱਤੀ ਹੈ। ਉੱਥੇ ਹੀ ਕਪੂਰਥਲਾ ਪ੍ਰਸ਼ਾਸਨ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ ਹੈ। ਉੱਥੇ ਹੀ ਜਲੰਧਰ ਪ੍ਰਸ਼ਾਸਨ ਦੇ ਵਿੱਚ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਨੇ ਰਾਤ ਲਾਈਵ ਆ ਕੇ ਦਰਿਆ ਦੇ ਕੰਢੇ ਵਸੇ ਲੋਕਾਂ ਨੂੰ ਸੁਚੇਤ ਰਹਿਣ ਦੇ ਲਈ ਕਿਹਾ ਹੈ ਅਤੇ ਨਾਲ ਹੀ ਅਪਡੇਟ ਦੇ ਦਈਏ ਕਿ ਫਸਲਾਂ ਜਿਹੜੀਆਂ ਨੇ ਉਹ ਦਰਿਆ ਦੇ ਵਿੱਚ ਪ੍ਰੋਪਰ ਡੁੱਬ ਚੁੱਕੀਆਂ ਨੇ। ਹਾਲਾਂਕਿ ਬਹੁਤ ਜ਼ਿਆਦਾ ਨੁਕਸਾਨ ਹੈ ਜਿਹੜਾ ਪੰਜਾਬ ਦਾ ਇਸ ਟਾਈਮ ਹੋ ਰਿਹਾ ਹੈ ਔਰ ਆਸ ਕਰਦੇ ਹਾਂ ਕਿ ਪ੍ਰਮਾਤਮਾ ਜਿਹੜਾ ਹੈ ਉਹ ਆਪ ਸਭ ਨੂੰ ਤੰਦਰੁਸਤ ਰੱਖੇ। ਔਰ ਇਸ ਵੇਲੇ ਅਸੀਂ ਸਤਲੁਜ ਦੇ ਕੰਢੇ ਤੋਂ ਤਸਵੀਰਾਂ ਤੁਹਾਡੇ ਨਾਲ ਪਾਣੀ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਧੰਨਵਾਦ ਕਰਦੇ ਹਾਂ ਜਿਹੜੇ ਕਿਸ਼ਤੀ ਵਾਲੇ ਵੀਰ ਸਾਡੇ ਨਾਲ ਲਗਾਤਾਰ
ਮੁਆਇਨਾ ਕਰਕੇ ਆਏ ਨਾ।
ਸਾਡੇ ਨਾਲ ਇਸ ਲਾਈਵ ਦੇ ਵਿੱਚ ਜੁੜੇ ਰਹੇ ਅਤੇ ਇਸ ਸਤਲੁਜ ਦੇ ਵਿੱਚ ਮੁਆਇਨਾ ਕਰਨ ਦੇ ਲਈ ਸਾਡੇ ਨਾਲ ਗਏ। ਕੋਸ਼ਿਸ਼ ਤੁਹਾਡੇ ਨਾਲ ਲਗਾਤਾਰ ਹੋਰ ਵੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਸੋ ਇਸ ਵੀਰ ਦਾ ਵੀ ਜਿਹੜਾ ਧੰਨਵਾਦ ਹੈ ਉਹ ਅਸੀਂ ਵੱਡੇ ਪੱਧਰ ਤੇ ਕਰਦੇ ਹਾਂ, ਕਿਉਂਕਿ ਇਹਨਾਂ ਵੀਰਾਂ ਤੋਂ ਬਿਨਾਂ ਲਾਈਵ ਅਪਡੇਟ ਦਿਖਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ। ਕੋਸ਼ਿਸ਼ ਕਰਾਂਗੇ ਅਸੀਂ ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਤੱਕ ਹੋਰ ਵੀ ਸ਼ੇਅਰ ਕਰਦੇ ਰਵਾਂਗੇ। ਸੋ ਸ਼ੁਕਰੀਆ ਸਾਡੇ ਅਸ਼ੋਕ ਕੁਮਾਰ ਜੀ ਤੇ ਲਾਈਵ ਸਤਲੁਜ ਦਰਿਆ ਦੇ ਕੰਢੇ ਤੋਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪਾਣੀ ਜਿਹੜਾ ਬੰਨ੍ਹ ਤੋਂ ਤਕਰੀਬਨ 3 ਤੋਂ 4 ਫੁੱਟ ਨੀਚੇ ਚੱਲ ਰਿਹਾ। ਹਾਲਾਂਕਿ ਬੰਨ੍ਹ ਦੇ ਉੱਪਰ ਜਿਹੜਾ ਧੁੱਸੀ ਬੰਨ੍ਹ ਹੈ, ਇਸ ਦੀ ਜਿਹੜੀ ਸਥਿਤੀ ਹੈ ਬਹੁਤ ਹੀ ਜ਼ਿਆਦਾ ਚੰਗੀ ਨਹੀਂ ਹੈ। ਸਰਕਾਰ ਨੂੰ ਬੇਨਤੀ ਹੈ, ਜੇਕਰ ਕੋਈ ਅਧਿਕਾਰੀ ਸਾਡੇ ਇਸ ਲਾਈਵ ਨੂੰ ਦੇਖ ਰਿਹਾ ਤਾਂ ਧੁੱਸੀ ਬੰਨ੍ਹ ਦੇ ਉੱਪਰ ਮਿੱਟੀ ਪਾਉਣ ਦਾ ਜਿਹੜਾ ਕੰਮ ਹੈ ਉਹ ਜਲਦੀ ਤੋਂ ਜਲਦੀ ਸ਼ੁਰੂ ਕਰ ਦੇਣਾ ਚਾਹੀਦਾ ਹੈ, ਕਿਉਂਕਿ ਜਿਹੜਾ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਮੌਸਮ ਵਿਭਾਗ ਦੇ ਅਨੁਸਾਰ ਲਗਾਤਾਰ ਵੱਧ ਰਿਹਾ ਔਰ ਇਸ ਵੇਲੇ ਤਸਵੀਰਾਂ ਜਿਹੜੀਆਂ ਨੇ ਧੁੱਸੀ ਬੰਨ੍ਹ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Vichar 1 Tv ਦੇ ਉੱਪਰ। ਹੋਰ ਵੀ ਕੋਈ ਅਪਡੇਟ ਹੋਈ ਆਪ ਸਭ ਦੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੁੜੇ ਰਹੋ।